ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਜੀ ਹਾਲ ਚਾਲ ਸਾਰਿਆਂ ਦਾ? ਅੱਜ ਜੀ ਆ ਗਏ ਹਾਂ ਆਪਾਂ ਫਿਰ ਦੁਬਾਰਾ ਜਰਮਨੀ। ਜਰਮਨੀ ਕਰਾਂਗੇ ਜੀ ਦੋ ਜਗ੍ਹਾ ਤੋਂ ਲੋਡਿੰਗ। ਤੇ ਜਰਮਨ ਵਾਲਿਆਂ ਨੇ ਲਾ ਤੀ ਜੀ ਬਾਰਡਰ ਤੇ ਪੁਲਿਸ, ਇਹ ਨਹੀਂ ਮੰਨਦੇ ਕਿਸੇ ਨੂੰ। ਕਹਿੰਦੇ ਅਸੀਂ ਤਾਂ ਪੁਲਿਸ ਇਦਾਂ ਹੀ ਲਾਵਾਂਗੇ। ਹੌਲੀ ਹੌਲੀ ਜਾ ਰਹੇ ਹਾਂ ਆਪਾਂ, ਫੋਨ ਫਾਨ ਰੱਖਤਾ ਸਾਈਡ ਤੇ। ਤੇ ਦੋ ਖੜੇ ਆ ਜੀ, ਉਹ ਦੇਖੋ ਪੁਲਿਸ ਵਾਲੇ। ਹਾਂਜੀ, ਤੇ ਕਰਤਾ ਉਹਨਾਂ ਨੇ ਆਪਣਾ welcome. Police ਵਾਲੇ ਨੇ ਆਪ ਨੂੰ ਮਾਰਦਾ ਹੱਥ ਖੜਾ ਉਹ, ਪਰ ਕਹਿੰਦਾ ਪਾਰਕਿੰਗ ਤੈਨੂੰ ਆਪ ਹੀ ਲੱਭਣੀ ਪੈਣੀ ਜਵਾਨਾ, ਪਾਰਕਿੰਗ ਦੀ ਕੋਈ ਗਾਰੰਟੀ ਨਹੀਂ। ਆਜੋ ਜੀ, ਮਿਲਦੇ ਹਾਂ ਅੱਗੇ। ਲਓ ਜੀ, ਹਜੇ ਮਾੜੀ ਜਿਹੀ ਨੱਪੀ ਆਪਾਂ ਗੱਡੀ ਦੀ ਰੇਸ ਤੇ ਨਾਲ ਹੀ ਆਪਣਾ welcome ਹੋ ਗਿਆ ਜੀ ਟ੍ਰੈਫਿਕ ਜਾਮ ਜਰਮਨੀ ਵਿੱਚ। ਜਰਮਨੀ ਵਾਲੇ ਕਹਿੰਦੇ ਤੁਸੀਂ ਕਿੱਧਰ ਗੱਡੀਆਂ ਭਜਾਈ ਫਿਰਦੇ, ਇੱਧਰ ਆ ਕੇ ਚੁੱਪ ਕਰਕੇ ਲਾਈਨ ਚ ਲਾਓ ਬੰਦਿਆਂ ਵਾਂਗੂ, ਕਿੱਧਰ। ਲਓ ਜੀ, ਤੁਸੀਂ ਇੰਜੋਏ ਕਰੋ ਸੋਹਣਾ ਸੋਹਣਾ ਵਿਊ ਤੇ ਮਿਲਦੇ ਆ ਜੀ ਕੰਪਨੀ ਜਾ ਕੇ। ਚੈੱਕ ਕਰੋ ਜੀ ਵਿਊ। ਲਓ ਜੀ, ਉਸ ਤੋਂ ਬਾਅਦ ਚੱਕ ਲਈ ਆਪਾਂ ਟੈਬ, ਚੱਲੀਏ ਆਫਿਸ ਵਿੱਚ। ਆਫਿਸ ਵਿੱਚ ਆਪਾਂ ਪਹੁੰਚ ਗਏ ਹਾਂ ਜੀ। ਉਹਨਾਂ ਨੇ ਆਪਾਂ ਨੂੰ ਦਿੱਤਾ ਪੇਪਰ, ਕਹਿੰਦੇ ਬਹਿ ਜਾਓ ਚੁੱਪ ਕਰਕੇ ਗੱਡੀ ਵਿੱਚ। ਉਹਨਾਂ ਦਾ ਹੋ ਗਿਆ ਜੀ ਲੰਚ ਬ੍ਰੇਕ ਤੇ ਆਪਾਂ ਵੀ ਖਾਣਾ ਸ਼ਾਣਾ ਖਾ ਲਈਏ। ਉਹ ਕਹਿੰਦੇ ਦਾਲ ਫੁਲਕੇ ਤੁਸੀਂ ਵੀ ਛਕ ਲਓ ਤੇ ਅਸੀਂ ਵੀ ਛਕ ਲਈਏ। ਕਿ ਠੀਕ ਹੈ ਜੀ। ਚਲੋ ਜੀ, ਆਪਾਂ ਖੋਲ੍ਹੀ ਆ ਫਰਿੱਜ ਤੇ ਆਪਾਂ ਭਿਉਂਤੇ ਰਾਤੀ ਓਟਸ ਦੁੱਧ ਦੇ ਵਿੱਚ ਹੀ, ਫੜ ਲਿਆ ਆਪਾਂ ਓਟਸ। ਅਸੀਂ ਵੀ ਕਿਤੇ ਗੋਰਿਆਂ ਸ਼ੋਰਿਆਂ ਨਾਲ ਖਾਣਾ ਖਾ ਲਈਦਾ ਜੀ। ਉੱਦਾਂ ਆਪਾਂ ਤਾਂ ਹੈ ਵੈਸੇ ਦਾਲ ਫੁਲਕੇ ਵਾਲੇ ਆ ਸਾਰੇ, ਪਰ ਕਦੇ ਕਦੇ ਗੋਰਿਆਂ ਵਾਲੀ ਫੀਲਿੰਗ ਲੈਣੀ ਚਾਹੀਦੀ ਹੈ ਜੀ। ਆ ਜਾਓ ਜੀ, ਛਕਦੇ ਹਾਂ ਜੀ। ਲਓ ਜੀ, ਬ੍ਰੇਕ ਆਪਣੀ ਹੋ ਗਈ ਖਤਮ ਤੇ ਉਹਨਾਂ ਨੇ ਆਪਾਂ ਨੂੰ ਟਰੱਕ ਕਹਿ ਤਾ ਜੀ ਲਾ ਦਿਓ ਰੈਂਪ ਤੇ। 3 ਨੰਬਰ ਰੈਂਪ ਤੇ ਲਾਵਾਂਗੇ ਆਪਾਂ ਟਰੱਕ ਜੀ, ਕਰਦੇ ਹਾਂ ਜੀ ਲੋਡ, ਆ ਜਾਓ। ਲਓ ਜੀ, ਟਰੱਕ ਆਪਾਂ ਰੈਂਪ ਤੇ ਲਾਤਾ 3 ਨੰਬਰ ਤੇ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਆ ਜਾਓ ਜੀ। ਆਹ ਕਰਨਾ ਜੀ ਆਪਾਂ ਲੋਡ ਇੱਥੋਂ ਇੱਕ ਜਗ੍ਹਾ ਤੋਂ ਤੇ ਉਹਨੇ ਕਰਤੀ ਲੋਡਿੰਗ ਸਟਾਰਟ ਤੇ ਆਪਾਂ ਹੌਲੀ ਹੌਲੀ ਚੋਰੀ ਚੋਰੀ ਬਣਾਉਣੀ ਹੈ ਜੀ ਵੀਡੀਓ। ਲਓ ਜੀ, ਲੋਡਿੰਗ ਹੋ ਗਈ ਆਪਣੀ ਖਤਮ, ਹੁਣ ਚੱਲਦੇ ਹਾਂ ਜੀ ਦੂਸਰੀ ਕੰਪਨੀ ਵਿੱਚ, ਆ ਜਾਓ ਜੀ। ਪੇਪਰ ਆਪਾਂ ਨੂੰ ਮਿਲ ਗਿਆ ਲੋਡ ਦੇ ਜੀ। ਚਲੋ ਜੀ, ਅੱਜ ਚੱਲੀਏ ਦੂਜੀ ਕੰਪਨੀ ਵਿੱਚ। ਦੂਜੀ ਕੰਪਨੀ ਆਪਾਂ ਨੂੰ ਹੈਗੀ ਇੱਥੋਂ ਜੀ 68 ਕਿਲੋਮੀਟਰ, 68 ਕਿਲੋਮੀਟਰ ਆਪਾਂ ਦੂਜੀ ਜਗ੍ਹਾ ਤੇ ਜਾਵਾਂ, ਉੱਥੋਂ ਹੀ ਆਪਾਂ ਲੋਡ ਚੱਕਣਾ ਜੀ। ਆ ਜਾਓ ਜੀ। ਲਓ ਜੀ, ਫਿਰ welcome ਹੋ ਗਿਆ ਆਪਣਾ ਟ੍ਰੈਫਿਕ ਜਾਮ ਦੇ ਵਿੱਚ ਜਰਮਨੀ ਵਿੱਚ।
ਲਓ ਜੀ, ਆਪਾਂ ਪਹੁੰਚ ਗਏ ਜੀ ਕੰਪਨੀ ਵਿੱਚ। ਆਪਾਂ ਲਾਵਾਂਗੇ ਜੀ 129 ਨੰਬਰ ਰੈਂਪ ਤੇ ਗੱਡੀ। ਆਜੋ ਜੀ, ਮਿਲਦੇ ਹਾਂ। ਮਿਲ ਗਿਆ ਆਪਾਂ ਨੂੰ ਟੋਕਨ ਜੀ, 129 ਨੰਬਰ ਰੈਂਪ ਤੇ ਲਾਵਾਂਗੇ ਗੱਡੀ, ਆਜੋ ਜੀ। ਅੱਗੇ ਆਪਾਂ ਨੂੰ ਮਿਲ ਗਿਆ ਜੀ ਆਪਣਾ ਪੰਜਾਬੀ ਭਰਾ, ਉਹਨੇ ਬਣਾਈ ਬਹੁਤ ਸੋਹਣੀ ਚਾਹ ਤੇ ਆਪਾਂ ਲਿਆਂਦੀ ਬਰਫੀ ਜੀ। ਦੇਖੋ ਜੀ, ਨਜ਼ਾਰੇ ਵੱਜੇ ਪਏ ਪੂਰੇ ਜੀ। ਲਓ ਜੀ, ਚੈੱਕ ਕਰੋ ਯੂਰਪ ਦੇ ਸੋਹਣੇ ਸੋਹਣੇ ਨਾਲ ਖੜੇ ਨਿਊ ਮਾਡਲ ਟਰੱਕ ਤੇ ਆਪਣੀ ਲੋਡਿੰਗ ਹੋ ਗਈ ਜੀ ਖਤਮ। ਲਓ ਜੀ, ਅੱਜ ਲਾਵਾਂਗੇ ਆਪਾਂ ਪੇਡ ਪਾਰਕਿੰਗ ਤੇ ਕੰਪਨੀ ਵੱਲੋਂ ਪਾਰਕਿੰਗ ਆਪਾਂ ਨੂੰ ਹੁੰਦੀ ਜੀ ਫ੍ਰੀ। 20 ਯੂਰੋ ਦੀ ਲਾਵਾਂਗੇ ਜੀ ਪਾਰਕਿੰਗ, ਉਹਦੇ ਵਿੱਚ ਹੀ 15 ਯੂਰੋ ਹੁੰਦਾ ਡਰਾਈਵਰ ਨੂੰ ਖਾਣ ਪੀਣ ਦਾ ਜੀ ਫ੍ਰੀ। ਆਜੋ ਜੀ, ਮਿਲਦੇ ਹਾਂ ਪਾਰਕਿੰਗ ਵਿੱਚ। ਲਓ ਜੀ, ਆਹ ਆਪਾਂ ਨੂੰ ਮਿਲਿਆ ਜੀ ਫੂਡ ਤੇ ਅੱਜ ਛਕਾਂਗੇ ਜੀ ਫ੍ਰੀ ਦਾ ਖਾਣਾ ਤੇ ਨਾਲੇ ਦੇਖਦੇ ਨਾਲ ਨਾਲ ਮੂਵੀ। ਆਜੋ ਜੀ। ਲਓ ਜੀ, ਆਪਣੀ ਹੋ ਗਈ ਗੁੱਡ ਮਾਰਨਿੰਗ, ਚੱਕ ਲਈ ਜੀ ਕੈਪੂਚੀਨੋ। ਕੈਪੂਚੀਨੋ ਆਪਾਂ ਚੱਕੀ ਆ ਜੀ ਕੋਲਡ ਤੇ ਆਹ ਖੜਾ ਜੀ ਆਪਣਾ ਟਰੱਕ। ਆਜੋ ਜੀ, ਮਿਲਦੇ ਆ ਰੋਡ ਦੇ ਉੱਤੇ ਫੇਰ ਜੀ। ਆਪਾਂ ਵੀ ਅਮਰੂਦਾਂ ਰੇਹੜੇ ਵਾਂਗੂ ਤੱਕੀ ਜਾਂਦੇ ਗੱਡੀ ਤੇ, ਇੱਕ ਸਾਈਡ ਤੇ ਖੜੀਆਂ ਗੱਡੀਆਂ, ਉਧਰੋਂ ਮੂਹਰੇ ਆਇਆ ਗੋਰਾ ਕਾਰ ਦੇ ਉੱਤੇ ਜੀ। ਤੇ ਦੇਖਦੇ ਹਾਂ, ਬੰਦਾ ਲੱਗਦਾ ਸਿਆਣਾ, ਨਹੀਂ ਤਾਂ ਰਿਵਰਸ ਕਰ ਲਾਂਗੇ। ਉਹ ਲੈ ਗਿਆ ਜੀ ਕੱਢ ਕੇ ਸਾਈਡ ਨੂੰ। ਹੋ ਗਿਆ ਜੀ ਆਪਣਾ ਬਚਾਅ। ਚਲੋ ਉਹ ਕਹਿੰਦਾ ਹੋਣਾ ਜੀ, ਚਲੋ ਕੋਈ ਨਹੀਂ, ਅਗਲੀ ਵੱਡੀ ਗੱਡੀ। ਆਪਾਂ ਪਹੁੰਚ ਗਏ ਜੀ ਕਸਟਮ ਉੱਤੇ ਤੇ ਲੋਕੇਸ਼ਨ ਕਰਤੀ ਆਪਾਂ ਜੀ ਅਰਾਈਵ। ਇਹਦਾ ਮਤਲਬ ਹੁੰਦਾ ਜੀ ਆਪਾਂ ਪਹੁੰਚ ਗਏ ਹਾਂ, ਨਾਲ ਹੀ ਆਪਣੇ ਬੌਸ ਨੂੰ ਚੱਲ ਜਾਂਦਾ ਜੀ ਮੈਨੇਜਰ ਨੂੰ ਮੈਸੇਜ ਵੀ ਬੰਦਾ ਪਹੁੰਚ ਗਿਆ ਵਾ। ਸਾਰਾ ਕੁਛ ਆਪਣਾ ਹਿਸਾਬ ਕਿਤਾਬ ਕੰਮ ਦਾ ਟੈਬ ਦੇ ਉੱਤੇ ਆਉਂਦਾ ਜੀ। ਤੇ ਇੰਨੇ ਵਜੇ ਆਪਾਂ ਪਹੁੰਚੇ ਹਾਂ, ਉਹ ਅਰਾਈਵ ਕਿੰਨੇ ਵਜੇ ਕੀਤੀ, ਲੋਕੇਸ਼ਨ ਉਹ ਆ ਗਈ, ਇੰਨੇ ਵਜੇ ਪਹੁੰਚੇ, ਇੰਨੀ ਤਰੀਕ ਨੂੰ। ਜੀ ਇੱਥੋਂ ਕਰਾਵਾਂਗੇ ਆਪਾਂ ਕਸਟਮ। ਇਹ ਕੰਪਨੀ ਦਾ ਨਾਂ ਹੈਗਾ ਜੀ ਅਵੋਲਾ ਤੇ ਇੱਥੇ ਬਹੁਤ ਸਾਰੇ ਆਉਂਦੇ ਟਰੱਕ, ਜਰਮਨ ਦੇ ਵਿੱਚ ਇਹ ਕੰਪਨੀ ਆ। ਤੇ ਆਹ ਖੜਾ ਜੀ ਆਪਣਾ ਪੰਜਾਬੀ ਦਾ ਟਰੱਕ, ਮੈਂ ਦੇਖਿਆ ਉਹਦੀ ਫੋਟੋ ਪਾਈ ਬਾਈ ਨੇ, ਖਾਲਿਸਤਾਨ ਦੀ ਪਲੇਟ ਵੀ ਲੱਗੀ ਹੈ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਅੱਜ ਦਾ ਵਲੌਗ ਕਰਾਂਗੇ ਆਪਾਂ ਇੱਥੇ ਹੀ ਖਤਮ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧਿਆਨ ਰੱਖਿਓ ਆਪਣਾ, ਟੇਕ ਕੇਅਰ ਜੀ।